रिपीट कर दीजिए सर, डेट।
19 ਤਰੀਕ ਨੂੰ, 9 ਤਰੀਕ ਨੋਮੀਨੇਸ਼ਨ ਫਾਈਲ ਕਰਨ ਦੀ ਪਹਿਲਾ ਦਿਨ ਹੋਵੇਗਾ। ਇਹਦਾ ਟਾਈਮ ਹੋਏਗਾ 11 ਤੋਂ ਲੈ ਕੇ 3 ਵਜੇ ਤੱਕ। ਇਹ ਨੋਮੀਨੇਸ਼ਨ ਪ੍ਰੋਸੈਸ ਕੰਟੀਨਿਊ ਕਰੇਗਾ 12 ਤਰੀਕ ਤੱਕ। 12 ਤਰੀਕ ਨੂੰ 3 ਵਜੇ ਤੱਕ ਜਿਹੜੇ ਵੀ ਵੈਲਿਡ ਨੋਮੀਨੇਸ਼ਨਸ ਹੈਗੀਆਂ, ਉਹਨਾਂ ਤੇ ਵਿਚਾਰ ਕੀਤਾ ਜਾਵੇਗਾ, ਇਕੱਠੇ ਮਤਲਬ ਐਕਸੈਪਟ ਕੀਤੇ ਜਾਣਗੇ। 13 ਤਰੀਕ ਨੂੰ ਸਕਰੂਟਨੀ ਹੋਵੇਗੀ ਰਿਟਰਨਿੰਗ ਆਫੀਸਰ ਵੱਲੋਂ। 14 ਤਰੀਕ ਨੂੰ last date for withdrawal of candidature, ਜੇ ਕਿਸੇ ਨੇ ਆਪਣਾ ਨੋਮੀਨੇਸ਼ਨ ਫਾਰਮ ਵਾਪਸ ਲੈਣਾ ਹੋਵੇ ਤਾਂ 14 ਸ਼ਾਮ ਤੱਕ 3 ਵਜੇ ਤੱਕ ਉਹ ਕਰ ਸਕਦਾ ਹੈਗਾ। ਉਸ ਤੋਂ ਬਾਅਦ ਫਿਰ ਜਿਹੜਾ ਇਲੈਕਸ਼ਨ ਸਿੰਬਲ ਹੈਗਾ, ਉਹ ਜਾਰੀ ਕਰ ਦਿੱਤਾ ਜਾਵੇਗਾ। ਤੇ ਫਾਈਨਲੀ 21 ਤਰੀਕ ਨੂੰ ਪੋਲਿੰਗ ਹੋਵੇਗੀ, ਚੋਣ ਜਿਹੜੀ ਹੈਗੀ ਹੈ, 21 ਤਰੀਕ ਨੂੰ ਕਰਵਾਈ ਜਾਵੇਗੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਸਰ, ਜੇ ਅਕੋਰਡਿੰਗ